ਪ੍ਰਬੰਧਕ ਬਹੁਤ ਵਧੀਆ ਐਤਕੀਂ ਮਾਰਚ ਆ। ਐਤਕੀਂ ਬੁਲਟ ਦਿੱਤਾ ਵਾ। ਪਟਕੇ ਤੇ ਜਿਹੜੀ ਬੋਲਦੀ ਉਹਨਾਂ ਨੂੰ ਬੁਲਟ ਦਿੱਤਾ ਜਾਣਾ। ਖੇਡੋ ਤੇ ਖੇਲਾਂ ਲਵੋ, ਘੁਲਣਾ ਲਵੋ।
ਆਹ ਲੈ ਲਓ ਕੜੇ, ਆਹ ਲੈ ਲਓ ਸੋਨੇ ਦੀਆਂ ਮੁੰਦਰੀਆਂ, ਅੱਜ ਘੜੀਆਂ ਲੈ ਕੇ ਆਏ ਹੋਏ ਨੇ। ਉਧਰ ਬੁਰਜ ਲੈ ਕੇ ਆਏ ਹੋਏ ਨੇ, ਚੱਕ ਚੇਲੇ ਕੱਪ ਲੈ ਕੇ ਆਏ ਹੋਏ ਨੇ। ਉਹ ਜੇਤੂ ਨੂੰ ਕੱਪ ਮਾਰੋ ਬਈ ਹੱਲਾ।
ਅੱਗੇ ਨਾਲੋਂ ਵਧਿਆ ਹੋਇਆ ਵਾ। ਮੱਲ ਵੀ ਬਹੁਤ।
ਲਾਲਾ ਦੇ ਪੀਰ ਦਾ।
ਸਤਿ ਸ੍ਰੀ ਅਕਾਲ। ਜੈਕਾਰਾ ਲੱਖਾਂ ਦੇ ਦਾਤੇ ਦਾ।
ਬਹੁਤ ਬਹੁਤ ਵਧਾਈਆਂ। ਸਾਲਾਨਾ ਛਿੰਝ ਮੇਲਾ ਜੋ ਕਿ ਚੱਕ ਚੇਲਾ ਲੱਖ ਦਾਤਾ ਪੀਰ ਦੀ ਜਗ੍ਹਾ ਤੇ ਉਹਦੀ ਯਾਦ ਵਿੱਚ ਹੁੰਦਾ ਆ। ਅੱਜ ਬੜਾ ਵਡਭਾਗਾ ਦਿਨ ਆ ਜੋ ਚੱਕ ਚੇਲਾ ਵਿੱਚ ਇਹ ਭਲਵਾਨਾਂ ਨੇ ਰੌਣਕਾਂ ਲਾਈਆਂ ਹੋਈਆਂ ਨੇ ਤੇ ਸਾਰੇ NRI ਵੀਰਾਂ ਦਾ ਔਰ ਪਿੰਡ ਦੇ ਸਹਿਯੋਗੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ, NRI ਵੀਰਾਂ ਨੇ, ਕਿਸੇ ਨੇ ਬੁਲਟ, ਕਿਸੇ ਨੇ ਘੜੀਆਂ, ਕਿਸੇ ਨੇ ਕੋਈ ਮਾਇਆ ਦੇ ਨਾਲ ਇਹ ਬਹੁਤ ਵੱਡਾ ਯੋਗਦਾਨ ਦਿੱਤਾ। ਸਾਰਿਆਂ ਹੀ NRI ਵੀਰਾਂ ਦਾ ਔਰ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਪਣੇ ਛਿੰਝ ਦੇ ਨਾਲ ਨਾਲ, ਕੁਸ਼ਤੀਆਂ ਦੇ ਨਾਲ ਨਾਲ ਇੱਥੇ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ ਆ ਔਰ ਬਾਕੀ ਜੋ ਇੱਕ NRI ਵੱਲੋਂ ਬੁਲਟ ਦਾ ਇਨਾਮ ਦਿੱਤਾ ਗਿਆ। ਇਹ ਮੈਸੇਜ ਆ ਕਿ ਸਿਹਤ ਵੱਲ ਧਿਆਨ ਦੇਣ, ਨਸ਼ਿਆਂ ਤੋਂ ਦੂਰ ਰਹਿਣ। ਤੇ ਅੱਜ ਕੱਲ੍ਹ ਭਲਵਾਨੀ ਵੱਲ ਬਹੁਤ ਜਿਹੜੇ ਨਵੇਂ ਭਲਵਾਨ ਆ ਪੈਦਾ ਹੋ ਰਹੇ ਆ ਅਖਾੜਿਆਂ ਦੇ ਵਿੱਚ, ਉਹ ਆਪਦੀ ਮਿਹਨਤ ਕਰਦੇ ਆ। ਇਸੇ ਕਰਕੇ ਸਾਰੇ ਸਾਡੇ ਇਸ ਛਿੰਝ ਮੇਲੇ ਵਿੱਚ ਅਖਾੜਿਆਂ ਨੂੰ ਬੁਲਾਇਆ ਗਿਆ ਆ ਤੇ ਅਖਾੜਿਆਂ ਦੇ ਵਿੱਚ ਹੀ ਕੁਸ਼ਤੀਆਂ ਕਰਵਾਈਆਂ ਜਾ ਰਹੀਆਂ ਤਾਂ ਕਿ ਨਵੇਂ ਭਲਵਾਨਾਂ ਨੂੰ ਮੌਕਾ ਮਿਲੇ, ਆਉਣ ਵਾਲੇ ਨਵੇਂ ਨੌਜਵਾਨਾਂ ਨੂੰ ਮੌਕਾ ਮਿਲੇ।
ਪੁੱਤਰ ਹੈ, ਖੁਸ਼ਪਿੰਦਰ ਸਿੰਘ ਨਾਮ ਹੈ ਔਰ ਇੰਡੀਅਨ ਨੇਵੀ ਦੇ ਵਿੱਚ ਨੌਕਰੀ ਕਰਦਾ, ਡਿਊਟੀ ਕਰਦਾ ਮੇਰਾ ਵੀਰ ਆਲਮਗੀਰ ਥਾਣੇ ਜੋਰ ਕਰਦਾ ਹੈ। ਇਹ ਕੁਲਦੀਪ ਸਿੰਘ ਦਾ ਪੁੱਤਰ, ਇਹ ਮੁੰਡੇ ਦਾ ਜਨਮ ਹਰਿਆਣੇ ਦੀ ਧਰਤੀ ਤੇ ਹੋਇਆ ਹੈ। ਛੱਡਣਾ ਪੈਂਦਾ ਨਿੱਘ ਉਹ ਮਾਘ ਦੀ ਰਜ਼ਾਈ ਦਾ, ਜੇ ਖਾਈ ਦਾ ਤੇ ਛੱਡਣਾ ਪੈਂਦਾ ਨਿੱਘ ਉਹ ਮਾਘ ਦੀ ਰਜ਼ਾਈ ਦਾ।
ਤੇ ਇਸ ਵਾਰੇ ਵੱਖਰਾ ਵਾ, ਬੁਲਟ ਰੱਖਿਆ ਵਾ ਪਟਕੇ ਵਾਲੀ ਕੁਸ਼ਤੀ।
ਇਹ ਭਲਵਾਨੋ ਆਪਦਾ ਹਿਸਾਬ ਲਾ।
ਅਖਾੜੇ ਵੀ ਜ਼ਿਆਦੇ ਸੱਦੇ ਆ ਐਤਕੀਂ ਤੇ ਵਧੀਆ ਛਿੰਝ ਪੈ ਰਹੀ ਆ। ਤੇ ਅੱਗੇ ਵੀ ਲੰਗਰ ਤਾਂ ਅੱਗੇ ਵੀ ਚੱਲਦਾ ਜੀ, ਤੇ ਐਤਕੀਂ ਵੱਖਰੇ ਠੰਡੇ ਦੀ ਸੇਵਾ ਵੀ ਵੱਖਰੀ ਚੱਲਦੀ ਆ, ਚਾਹ ਚੱਲਦੀ ਨਾਲ ਜੀ। ਤੇ ਇਨਾਮ ਰੱਖਿਆ ਜੀ ਆਪਾਂ, ਬੁਲਟ ਰੱਖਿਆ ਹੋਇਆ ਪਹਿਲਾ ਇਨਾਮ ਆ। ਤੇ ਦੋ ਪਟਕੇ ਦੀ 2 ਨੰਬਰ ਦੀ ਕੁਸ਼ਤੀ ਵੀ ਰੱਖੀ ਆ ਐਤਕੀਂ, ਵੱਖਰੀ ਆ ਜੀ। ਅੱਗੇ ਜਿੱਦਾਂ ਕਿ ਥੋੜੇ ਪੈਸੇ ਘੱਟ ਹੁੰਦੇ ਸੀਗੇ, ਭਲਵਾਨ ਜ਼ਿਆਦੇ ਹੁੰਦੇ ਸੀਗੇ, ਹੁਣ ਅਖਾੜੇ ਸੱਦਦੇ ਆ ਜੀ, ਅਖਾੜੇ ਸੱਦ ਕੇ ਵਧੀਆ ਛਿੰਝ ਹੋ ਜਾਂਦੀ ਹੈ ਜੀ। ਅੱਗੇ ਤਾਂ ਭਲਵਾਨ ਆਉਂਦੇ ਦੋਹਰੇ ਦੋਹਰੇ ਘੁਲ ਕੇ ਚੱਲ ਜਾਂਦੇ, ਐਤਕੀਂ ਵਧੀਆ ਪੈਂਦੀ ਹੈ ਜੀ ਅਖਾੜੇ ਸੱਦ ਕੇ।
ਲੁੱਟ ਸਕਦਾ ਮਾਂ ਦੀ ਆ, ਉਹ ਟੀਕੇ ਲਾ ਲਾ ਕੇ ਨਹੀਂ ਕਦੇ ਵੀ ਦਲੇਰੀਆਂ ਆਉਂਦੀਆਂ। ਆ ਜਾਓ ਮੰਗਾ ਜੀ।
ਛੱਡਣਾ ਪੈਂਦਾ ਨਿੱਘ ਉਹ ਮਾਘ ਦੀ ਰਜ਼ਾਈ ਦਾ, ਜੇ ਖਾਈ ਦਾ ਤੇ ਛੱਡਣਾ ਪੈਂਦਾ ਨਿੱਘ ਉਹ ਮਾਘ ਦੀ ਰਜ਼ਾਈ ਦਾ।
ਬਹੁਤ ਬਹੁਤ ਮਿਹਰਬਾਨੀ। ਮਾਰੋ ਦਾਅ ਪਹਿਲਵਾਨੋ, ਕੁਸ਼ਤੀ ਇੱਕ ਵਾਰੀ ਗਰਮ ਕਰ ਦਿਓ, ਪਤਾ ਲੈਣੀ ਆ ਵਾਹਿਗੁਰੂ। ਵਾਹ ਜੀ ਵਾਹ, ਵਾਹ ਜੀ
ਵਾਹ। ਆਰ ਪਾਰ ਦੀ ਹੋ ਨਹੀਂ ਰੀਸਾਂ, ਬੱਲੇ ਬੱਲੇ ਹੋਈ ਪਈ ਐ। ਇਧਰਲੇ ਪਾਸੇ ਇਹ ਨੋਟ ਕਰ ਲਓ, ਇਹ ਦੋਨੋਂ ਪਹਿਲਵਾਨ ਵਧੀਆ ਨੇ। ਮਾਪੇ ਜਨਮ ਦਿੰਦੇ, ਕਰਮ ਰੱਬ ਦਿੰਦਾ, ਇੱਥੇ ਗੁਰੂ ਦਾ ਤੀਜਾ ਸਥਾਨ ਬਣਦਾ। ਮਦਦ ਸਿੱਖਿਆ ਦੀ ਜਿਹਨੂੰ ਮਿਲ ਜਾਵੇ, ਫਿਰ ਆਣ ਕੇ ਬੰਦਾ ਇਨਸਾਨ ਬਣਦਾ। ਮਿਹਰ ਹੋਵੇ ਜੇ ਰੱਬ ਦੀ ਮਿਹਰ ਦੀ ਨਾ, ਤਾਂ ਥੱਪੜ ਜਿਹੜੇ ਪੱਟ ਨੇ ਜਵਾਨਾਂ ਦੇ, ਖਾਧੀਆਂ ਹੋਈਆਂ ਖੁਰਾਕਾਂ ਨੇ। ਇਸ ਵੇਲੇ ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਨੇ ਔਰ ਵੱਖ-ਵੱਖ ਪਿੰਡਾਂ ਤੋਂ ਪੰਚਾਇਤਾਂ ਪਹੁੰਚੀਆਂ ਨੇ, ਸਾਡੇ ਵੀਰ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਾਗੇ ਪਿੰਡ ਨਿਹਾਲੂਵਾਲ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆਂ, ਜਿੰਨੇ ਵੀ ਗੁਆਂਢੀ ਨਗਰਾਂ ਤੋਂ, ਪਿੰਡਾਂ ਤੋਂ ਸੰਗਤਾਂ ਪਹੁੰਚੀਆਂ ਨੇ। ਕਈਆਂ ਨੇ ਗੋਲੀਆਂ ਫੱਕੀਆਂ ਨੇ, 1 ਲੱਖ ਦੀ ਮੱਝ ਹੈ ਆਉਂਦੀ, ਔਖੀਆਂ ਪੀਣੀਆਂ ਲੱਸੀਆਂ, ਕਮਲੀ ਦੁਨੀਆ ਨੇ ਪਾਈਆਂ ਮੌਤ ਨੂੰ ਜੱਫੀਆਂ, ਕਮਲੀ ਦੁਨੀਆ ਨੇ ਪਾਈਆਂ ਮੌਤ ਨੂੰ ਜੱਫੀਆਂ। ਸਾਹਮਣੇ ਕੁਸ਼ਤੀ ਮਾੜਾ ਅਜੇ ਕੋਈ ਪੈਗ ਟੂਗ ਮਾਰੋ ਕੋਈ। ਬਿੰਦੇ ਭਰਾ ਨੇ ਕੁਸ਼ਤੀਆਂ ਕਰਾਈਆਂ, ਬਹੁਤ ਸੋਹਣੇ ਜੋੜ ਲੱਗੇ, ਸਾਫ ਸੁਥਰੀ ਛਿੰਝ ਪਾਈ। ਇੱਕ ਬਿੰਦੇ ਭਲਵਾਨ ਦੇ ਨਾਂ ਦੀ ਤਾੜੀ ਮਾਰਿਓ ਵੀ, ਇੱਕ ਵਾਰੀ ਖਿੱਚ ਕੇ ਤਾੜੀ ਮਾਰੋ ਯਾਰ। ਜੈਕਾਰਾ ਲੱਖਾਂ ਦੇ ਦਾਤੇ ਦਾ, ਬੋਲ ਸੱਚੇ ਦਰਬਾਰ ਕੀ ਜੈ। ਆਸ਼ੀਰਵਾਦ ਨਾਲ ਤੇ ਤੁਹਾਡੇ ਪਿਆਰ ਨਾਲ ਕੁਸ਼ਤੀ ਗਰਮ ਹੋਣੀ ਹੈ, ਤੁਹਾਡੇ ਆਸ਼ੀਰਵਾਦ ਨਾਲ, ਤੁਹਾਡੇ ਪਿਆਰ ਨਾਲ ਕੁਸ਼ਤੀ ਗਰਮ ਹੋਣੀ ਹੈ। ਸੋ ਪੈਸਿਆਂ ਦੀ ਸ਼ਾਨਦਾਰ ਮੁਕਾਬਲਾ ਚੱਲਦਾ ਹੋਇਆ। ਲੰਮੀ ਪਾਰੀ ਦਾ ਮੱਲ ਪੰਮਾ ਪਹਿਲਵਾਨ ਹੈ, ਰੂਪਲ ਖੰਨੇ ਵਾਲਾ ਨਿਰਾ ਹੀ ਤੂਫਾਨ ਹੈ, ਊਨੇ ਵਾਲੇ ਗੌਰਵ ਦਾ ਬੜਾ ਬੁਰਾ ਹੱਲਾ ਹੈ, ਜੱਸੇ ਪੱਟੀ ਦੀਆਂ ਹੁਣ ਕਰ ਕਰ ਗੱਲਾਂ ਏ, ਸਾਬਾ ਪੱਟੀ ਦਾ ਡੂਮ ਛੇੜੀ ਕਮਲ ਦੀ ਕਿਸੇ ਤੋਂ ਰੋਕੀ ਦਾ, ਮਾਛੀਵਾੜੇ ਵਾਲਾ ਗੌਰਵ ਵੀ ਦੰਗਲਾਂ 'ਚ ਹਿੱਟ ਹੈ। ਇਧਰਲੇ ਪਾਸੇ ਅਜੇ ਬਾਰਨ ਤੇ ਪੁਸ਼ਪਿੰਦਰ ਵੀ ਹੁਣ ਪੂਰੇ ਫਿੱਟ ਹੈ, ਗੋਪੀ ਹੁਣ ਪੂਰੇ ਫਿੱਟ ਹੈ। ਔਰ ਸਮੇਂ ਦੀਆਂ ਬਾਤਾਂ ਬਿੰਦਾ ਜੀ, ਗੱਲਾਂ ਹੋ ਰਹੀਆਂ ਸਮੇਂ ਦੀਆਂ ਗੱਲਾਂ, ਸਮੇਂ ਦੀਆਂ।
ਪੈਸੇ ਤੇ ਹਰ ਕੋਈ ਲੁੱਟ ਸਕਦਾ। ਮਾਂ ਦੀ ਆ, ਉਹ ਟੀਕੇ ਲਾ ਲਾ ਕੇ ਨਹੀਂ ਕਦੇ ਵੀ ਦਲੇਰੀਆਂ ਆਉਂਦੀਆਂ। ਆ ਜਾਓ ਮੰਗਾ ਜੀ ਉੱਥੇ ਹੀ।
ਇਹ ਮਾਰ ਹੁੰਦੀ ਚੰਗੇ ਉਸਤਾਦ ਝੰਡੇ ਦੀ, ਉਹ ਦਾਜ ਵਾਲੀ ਗੱਡੀ ਉੱਤੇ ਗੋਤ ਲਿਖਣਾ ਸੱਚ ਜਾਣੀ ਗੱਲ ਨਹੀਂ ਸਿਆਣੇ ਬੰਦੇ ਦੀ। ਉਸਤਾਦ ਝੰਡੇ ਦੀ, ਦਾਜ ਵਾਲੀ ਗੱਡੀ ਉੱਤੇ ਗੋਤ ਲਿਖਣਾ ਸੱਚ ਜਾਣੀ ਗੱਲ ਨਹੀਂ ਸਿਆਣੇ ਬੰਦੇ ਦੀ।
ਹੁੰਦੀ ਏ ਗਿਆਨਵਾਨ ਦੀ ਸੰਗਤ ਚੰਗੀ, ਜਿਹੜੀ ਤਾਰ ਦਿੰਦੀ ਵਿਦਵਾਨਾਂ ਨੂੰ।
ਜੇਤੂ 2021 ਦਾ ਉਸਤਾਦ ਝੰਡੇ ਦੀ, ਉਹ ਦਾਜ ਵਾਲੀ ਗੱਡੀ ਉੱਤੇ ਗੋਤ ਲਿਖਣਾ ਸੱਚ ਜਾਣੀ ਗੱਲ ਨਹੀਂ ਸਿਆਣੇ ਬੰਦੇ ਦੀ। ਉਸਤਾਦ ਝੰਡੇ ਦੀ, ਦਾਜ ਵਾਲੀ ਗੱਡੀ ਉੱਤੇ ਗੋਤ ਲਿਖਣਾ ਸੱਚ ਜਾਣੀ ਗੱਲ ਨਹੀਂ ਸਿਆਣੇ ਬੰਦੇ ਦੀ।
ਹੁੰਦੀ ਏ ਗਿਆਨਵਾਨ ਦੀ ਸੰਗਤ ਚੰਗੀ, ਜਿਹੜੀ ਤਾਰ ਦਿੰਦੀ ਵਿਦਵਾਨਾਂ ਨੂੰ।
ਜੇਤੂ 2021 ਦਾ।
ਸਾਡੇ ਬਾਪੂ ਜੀ ਆਏ ਆ, ਬਿੰਦਾ ਪਹਿਲਵਾਨ ਦੇ ਫਾਦਰ ਸਾਹਿਬ। ਕਰਾ ਦੇ। ਸਨਮਾਨ ਕੀਤਾ ਜਾ ਰਿਹਾ। ਹਰ ਸਾਲ ਸਾਡੇ ਨਾਲ ਬਹੁਤ ਜ਼ਿਆਦਾ ਸਹਿਯੋਗ ਕਰਦੇ, ਬਹੁਤ ਬਹੁਤ ਧੰਨਵਾਦ ਬਿੰਦੇ ਪਹਿਲਵਾਨ ਦਾ।
ਇਹ ਸਨਮਾਨ ਦਾ ਛੋਟਾ ਭਰਾ ਅਸਲਮ, ਉਹ ਕਾਲੇ ਸਿੰਘ ਵਾਲਾ ਹੈ। ਔਰ ਬਾਲੇ ਵੀਰ ਦਾ ਵੀ ਧੰਨਵਾਦ ਹੈ। ਇੱਧਰ ਲਹਿਮਤ ਸਿੰਘ ਪ੍ਰਧਾਨ ਸਾਹਿਬ, ਬਾਬਾ ਪ੍ਰਗਟ ਸਿੰਘ ਬੱਗੀ ਜੀ, ਸਰਜੀਤ ਸਿੰਘ ਜੀ। ਹੁਣ ਇੱਕ ਵਾਰ ਤਾੜੀ ਮਾਰੀ ਤਾਂ ਕੁਸ਼ਤੀਆਂ ਨਹੀਂ ਮਿਲਦੀਆਂ, ਨਹੀਂ ਲੱਭਦੀਆਂ ਕੁਸ਼ਤੀ। ਵੱਡੇ ਮਾਨ ਸਨਮਾਨ ਦਿੱਤੇ ਜਾਂਦੇ ਆ। ਤੇ ਅੰਬੂ, ਬੁਕਿੰਗਾਂ ਹੁਣ ਸਟਾਰਟ ਹੋ ਗਈਆਂ। ਗੁੱਗਾ ਨੌਮੀ ਵਾਲੇ ਕਹਿੰਦੇ, ਭਾਈ ਸਾਡੀਆਂ ਤਰੀਕਾਂ ਲਿਖ ਲਓ, ਸਾਡੀਆਂ ਤਰੀਕਾਂ।
ਸ਼ਾਹਕੋਟ ਨਵਾਂ ਪਿੰਡ ਕਾਲੀਆਂ।
ਜੇ ਅੱਜ ਮੇਰੀ ਗਰੰਟੀ ਹੈ, ਫਿਰ ਜ਼ਰੂਰ ਡੰਡੇ ਟੱਪੂਗਾ, ਜ਼ਰੂਰ ਪਹਿਲਵਾਨ ਬਣੂਗਾ ਇਹ। ਬਈ ਸਨੀ, ਤੇ ਜਿਹੜੀ ਸਨੀ ਕਾਲੇ ਸਿੰਘ ਦੀ ਕੁਸ਼ਤੀ ਹੋਈ ਹੈ, ਉਹ ਕਮੇਟੀ ਵਾਲੇ ਕਹਿੰਦੇ ਕੁਸ਼ਤੀ ਦਾ ਰਿਜ਼ਲਟ ਲੈਣਾ ਭਾਵੇਂ ਪੁਆਇੰਟ ਤੇ ਹੋਵੇ ਜੀ। 18 ਮਿੰਟ ਕਹਿੰਦੇ ਰੀਸਾਂ। ਇਧਰਲੇ ਪਾਸੇ ਚੱਲਦੀਆਂ ਹੋਈਆਂ ਦੋ ਕੁਸ਼ਤੀਆਂ। ਸਤੀ ਤੇ ਰਾਣਾ। ਓ ਬੱਲੇ, ਓ ਨਹੀਂ ਰੀਸਾਂ, ਉਹੀ ਮੁੰਡਾ ਪਹਿਲਵਾਨਾਂ ਦਾ। ਓਏ ਬੱਲੇ, ਓ ਨਹੀਂ ਰੀਸਾਂ। ਅਸਲਮ, ਇਹਨੇ ਹਲੇ, ਓਏ ਹੋਏ, ਓਏ ਹੋਏ, ਹੋ ਗਈ ਕੁਸ਼ਤੀ, ਹੋ ਗਈ। ਕੋਈ ਗੱਲ ਨਹੀਂ, ਬਹੁਤ ਵਧੀਆ, ਇੰਨਾ ਘੁਲੇ, ਇੰਨਾ ਹੀ ਬਹੁਤ ਹੈ। ਇਹ ਮੁੰਡਾ ਪੱਕਾ ਘੁਲਣ ਵਾਲਾ ਹੈ। ਮੁਸ਼ਕ ਬੇਦੀ ਆ, ਸੋ ਸਮੇਂ ਦਾ ਵਧੀਆ ਪਹਿਲਵਾਨ ਔਰ ਜੀ ਆਇਆਂ ਕਹਿੰਦੇ ਆ ਗੋਰਾ ਪਹਿਲਵਾਨ ਸੁੱਚੀ ਹੈ। ਹਾਂ, ਸਤੀ ਦੀ ਕੁਸ਼ਤੀ ਆ, ਇੱਧਰ ਰਾਣਾ ਜੀ ਕੁਸ਼ਤੀ ਲੜਦੇ ਹੋਏ ਔਰ ਨਾਲ ਕਾਲਾ ਸਿੰਘਿਆ ਨੰਬਰ ਦਾ ਪਟਕਾ ਤੇ ਫਿਰ 1 ਨੰਬਰ ਦਾ ਪਟਕਾ ਲਾਇਆ ਜਾਵੇਗਾ। ਆ ਜਾ ਬੂਟੇ।
ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸਾਡੇ ਨਗਰ ਦੇ ਵਿੱਚ ਛਿੰਝ ਵੇਖਣ ਵਾਸਤੇ ਆਏ ਆ, ਬਹੁਤ ਬਹੁਤ ਧੰਨਵਾਦ।
ਨਵਾਂ ਪਿੰਡ ਕਾਲੀਆਂ ਲਹਿੰਬਰ ਸਿੰਘ ਦਾ ਜਿਹੜਾ ਜਨਮ ਹੈ, ਉਹ ਸੁਰ ਸਿੰਘ ਦੀ ਧਰਤੀ ਮਾਝੇ ਦੇ ਇਸ ਵੇਲੇ ਤਿਆਰ ਬਰ ਤਿਆਰ ਹੈ ਤੇ ਨਾਲ ਲੱਕੀ ਕਹਾਲੀ ਦੇ ਵਿਚਕਾਰ ਕੁਸ਼ਤੀ ਬਹੁਤ ਵੱਡੀ ਹੋਵੇਗੀ, ਬਹੁਤ ਤਗੜੀ ਕੁਸ਼ਤੀ ਹੋਵੇਗੀ। ਜਿੰਦਰ ਭਲਵਾਨ ਜੀ ਦੁਬਈ ਤੋਂ, ਜਿੰਦਰ ਭਲਵਾਨ ਦੁਬਈ ਤੋਂ ਬਹੁਤ ਸਾਰਾ ਦਾਸ ਦੇ ਵਾਸਤੇ ਮਾਣ ਪੁੱਜਦਾ ਕਰਦੇ ਨੇ। ਬਹੁਤ ਬਹੁਤ ਧੰਨਵਾਦ ਜਿੰਦਰ ਸਾਡਾ ਵੀਰ ਦੁਬਈ ਤੋਂ ਭਲਵਾਨ ਜੀ, ਉਹਨਾਂ ਨੇ ਲੜੀਆਂ ਤੇ ਹੁਣ ਦੁਬਈ ਵਿੱਚ ਵੱਡੇ ਮਾਣ ਪੁੱਜਦੇ ਕਰ ਰਹੇ ਨੇ। ਮੇਜਰ ਮੇਰੇ ਲੱਗੀਆਂ, ਇੱਕ ਵਾਰ ਮੇਜਰ ਦੇ ਨਾਂ ਦੀ ਵੀ ਤਾੜੀ ਮਾਰ ਦਿਓ ਵੀ ਸਾਰੇ ਦਰਸ਼ਕ ਵੀਰੋ, ਕਿਉਂਕਿ ਇਹ ਨਹੀਂ ਵੀ ਰਸ਼ ਜ਼ਿਆਦਾ ਹੋਵੇ, ਛਿੰਝ ਦੀ ਸਫਾਈ ਹੋਵੇ, ਫਿਰ ਛਿੰਝ ਮਿਲਦੀ ਹੈ, ਮੇਲੇ ਦੀ ਸਫਾਈ ਹੋਵੇ ਕਹਿੰਦੇ ਆ। ਸੋ ਇਸ ਤੋਂ ਬਾਅਦ ਜਿੱਥੇ ਬਾਬਾ ਨਗਾਈਏ ਨੂੰ ਕੰਬਲੀ ਵਿਚਕਾਰ ਮੈਂ ਅਗਲੇ ਬੰਨੇ ਨੂੰ ਇਹ ਸਨਮਾਨ ਦਾ ਛੋਟਾ ਭਰਾ ਅਸਲਮ, ਉਹ ਕਾਲੇ ਸਿੰਘ ਵਾਲਾ ਹੈ। ਔਰ ਭਾਲੇ ਵੀਰ ਦਾ ਵੀ ਧੰਨਵਾਦ ਹੈ। ਇੱਧਰ ਲਹਿੰਬਰ ਸਿੰਘ ਪ੍ਰਧਾਨ ਸਾਹਿਬ, ਬਾਬਾ ਪ੍ਰਗਟ ਸਿੰਘ ਬੱਗੀ ਜੀ, ਸਰਜੀਤ ਸਿੰਘ ਜੀ ਹੋਣੀ। ਇੱਕ ਵਾਰ ਤਾੜੀ ਮਾਰੇ ਤਾਂ ਕੁਸ਼ਤੀਆਂ ਨਹੀਂ ਮਿਲਦੀਆਂ, ਨਹੀਂ ਲੱਭਦੀਆਂ ਕੁਸ਼ਤੀ। ਵੱਡੇ ਮਾਨ ਸਨਮਾਨ ਦਿੱਤੇ ਜਾਂਦੇ ਆ। ਤੇ ਅੰਬੂ ਬੁਕਿੰਗਾਂ ਹੁਣ ਸਟਾਰਟ ਹੋ ਗਈਆਂ। ਗੂਗਾ ਨੌਵੀਂ ਵਾਲੇ ਕਹਿੰਦੇ, ਭਾਈ ਸਾਡੀਆਂ ਤਰੀਕਾਂ ਲਿਖ ਲਓ, ਸਾਡੀਆਂ ਤਰੀਕਾਂ।
ਸ਼ਾਹਕੋਟ ਨਵਾਂ ਪਿੰਡ ਕਾਲੀਆਂ।
ਜੇ ਅੱਜ ਮੇਰੀ ਗਰੰਟੀ ਹੈ, ਫਿਰ ਜ਼ਰੂਰ ਡੰਡੇ ਟੱਪੂਗਾ, ਜ਼ਰੂਰ ਭਲਵਾਨ ਬਣੂਗਾ ਇਹ। ਬਈ ਸਨੀ, ਜਿਹੜੀ ਸਨੀ ਕਾਲੇ ਸਿੰਘ ਦੀ ਕੁਸ਼ਤੀ ਹੋਈ ਹੈ, ਉਹ ਕਮੇਟੀ ਵਾਲੇ ਕਹਿੰਦੇ ਕੁਸ਼ਤੀ ਦਾ ਰਿਜ਼ਲਟ ਰਹਿਣਾ ਭਾਵੇਂ ਪੁਆਇੰਟ ਤੇ ਹੋਵੇ ਜੀ। 18 ਮਿੰਟ ਕਹਿੰਦੇ ਹਿੱਸਾ। ਇਧਰਲੇ ਪਾਸੇ ਚੱਲਦੀਆਂ ਹੋਈਆਂ ਦੋ ਕੁਸ਼ਤੀਆਂ। ਸਤੀ ਤੇ ਰਾਣਾ। ਓ ਬੱਲੇ, ਓ ਨਹੀਂ ਰੀਸਾਂ, ਉਹੀ ਮੁੰਡਾ ਭਲਵਾਨਾਂ ਦਾ। ਓਏ ਬੱਲੇ, ਓ ਨਹੀਂ ਰੀਸਾਂ। ਅਸਲਮ, ਇਹਨੇ ਹਲੇ, ਓਏ ਹੋਏ, ਓਏ ਹੋਏ, ਹੋ ਗਈ ਕੁਸ਼ਤੀ, ਹੋ ਗਈ। ਕੋਈ ਗੱਲ ਨਹੀਂ, ਬਹੁਤ ਵਧੀਆ, ਇੰਨਾ ਘੁਲੇ, ਇੰਨਾ ਹੀ ਬਹੁਤ ਹੈ। ਇਹ ਮੁੰਡਾ ਪੱਕਾ ਘੁਲਣ ਵਾਲਾ ਹੈ। ਮੁਸ਼ਕ ਬੇਦੀਆ, ਸੋ ਸਮੇਂ ਦਾ ਵਧੀਆ ਭਲਵਾਨ ਔਰ ਜੀ ਆਇਆਂ ਕਹਿੰਦੇ ਆ ਗੋਰਾ ਪਹਿਲਵਾਨ ਸੁੱਚੀ ਹੈ। ਆ ਸਤੀ ਦੀ ਕੁਸ਼ਤੀ ਆ, ਇੱਧਰ ਰਾਣਾ ਜੀ ਕੁਸ਼ਤੀ ਲੜਦੇ ਹੋਏ ਔਰ ਨਾਲ ਕਾਲਾ ਸਿੰਘਿਆ ਨੰਬਰ ਦਾ ਪਟਕਾ ਤੇ ਫਿਰ 1 ਨੰਬਰ ਦਾ ਪਟਕਾ ਲਾਇਆ ਜਾਵੇਗਾ। ਆ ਜਾ ਬੂਟੇ।
ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸਾਡੇ ਨਗਰ ਦੇ ਵਿੱਚ ਛਿੰਝ ਵੇਖਣ ਵਾਸਤੇ ਆਏ ਆ, ਬਹੁਤ ਬਹੁਤ ਧੰਨਵਾਦ।
ਨਵਾਂ ਪਿੰਡ ਕਾਲੀਆ ਲਹਿੰਬਰ ਸਿੰਘ ਦਾ ਜਿਹੜਾ ਜਨਮ ਹੈ, ਉਹ ਸੁਰ ਸਿੰਘ ਦੀ ਧਰਤੀ ਮਾਝੇ ਦੇ ਇਸ ਵੇਲੇ ਤਿਆਰ ਬਰ ਤਿਆਰ ਹੈ ਤੇ ਨਾਲ ਲੱਕੀ ਕਹਾਲੀ ਦੇ ਵਿਚਕਾਰ ਕੁਸ਼ਤੀ ਬਹੁਤ ਵੱਡੀ ਹੋਵੇਗੀ, ਬਹੁਤ ਤਗੜੀ ਕੁਸ਼ਤੀ ਹੋਵੇਗੀ। ਜਿੰਦਰ ਭਲਵਾਨ ਜੀ ਦੁਬਈ ਤੋਂ, ਜਿੰਦਰ ਭਲਵਾਨ ਦੁਬਈ ਤੋਂ ਬਹੁਤ ਸਾਰਾ ਦਾਸ ਦੇ ਵਾਸਤੇ ਮਾਣ ਪੁੱਜਦਾ ਕਰਦੇ ਨੇ। ਬਹੁਤ ਬਹੁਤ ਧੰਨਵਾਦ ਜਿੰਦਰ ਸਾਡੇ ਵੀਰ ਦੁਬਈ ਤੋਂ ਭਲਵਾਨ ਜੀ, ਉਹਨਾਂ ਨੇ ਲੜੀਆਂ ਤੇ ਹੁਣ ਦੁਬਈ ਵਿੱਚ ਵੱਡੇ ਮਾਣ ਪੁੱਜਦੇ ਕਰਦੇ ਨੇ। ਮੇਜਰ ਮੇਰੇ ਲੱਗੀਆਂ, ਇੱਕ ਵਾਰ ਪਿੰਦਰ ਦੇ ਨਾਂ ਦੀ ਵੀ ਤਾੜੀ ਮਾਰ ਦਿਓ ਵੀ ਸਾਰੇ ਦਰਸ਼ਕ ਵੀਰੋ, ਕਿਉਂਕਿ ਇਹ ਨਹੀਂ ਵੀ ਰੱਛ ਜ਼ਿਆਦਾ ਹੋਵੇ, ਛਿੰਝ ਦੀ ਸਫਾਈ ਹੋਵੇ, ਫਿਰ ਛਿੰਝ ਪੈਂਦੀ ਹੈ, ਮੇਲੇ ਦੀ ਸਫਾਈ ਹੋਵੇ ਕਹਿੰਦੇ ਆ। ਸੋ ਇਸ ਤੋਂ ਬਾਅਦ ਜਿੱਥੇ ਬਾਬਾ ਨਗਾਈਏ ਨੂੰ ਕੰਪਨੀ ਵਿਚਕਾਰ ਮੈਂ ਅਗਲੇ ਬੰਨੇ ਨੂੰ।